ਰਾਮਨੌਮੀ ਦੇ ਮੌਕੇ ਤੇ ਦੇਸ਼ ਭਰ 'ਚ ਭਗਵਾਨ ਰਾਮ ਦੀ ਪੂਜਾ ਧੂਮਧਾਮ ਨਾਲ ਕੀਤੀ ਗਈ। ਅਯੋਧਿਆ ਸਥਿਤ ਰਾਮ ਮੰਦਿਰ 'ਚ ਵੀ ਸ਼ਾਨਦਾਰ ਤਿਆਰੀਆਂ ਕੀਤੀਆਂ ਗਈਆਂ ਸਨ। ਇਸ ਦਿਨ ਭਗਵਾਨ ਰਾਮ ਨੂੰ ਸੂਰਿਆ ਤਿਲਕ ਵੀ ਲਗਾਇਆ ਗਿਆ ਸੀ। ਅੱਜਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ 'ਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਦਿੱਲੀ ਤੋਂ ਅਯੋਧਿਆ ਆਈ ਇੱਕ ਔਰਤ ਰਾਮ ਮੰਦਿਰ ਲਈ ਸੋਨੇ ਦੀ ਇੱਟ ਲੈ ਕੇ ਪਹੁੰਚੀ ਸੀ। ਉਸਨੇ ਕਰੀਬ 2 ਕਿਲੋ ਸੋਨਾ ਦਾਨ ਕੀਤਾ। ਵਾਇਰਲ ਵੀਡੀਓ 'ਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਰਾਮਲੱਲਾ ਨੂੰ ਦੇਖ ਕੇ ਔਰਤ ਭਾਵੁਕ ਹੋ ਗਈ। ਇਸ ਤੋਂ ਬਾਅਦ ਉਸਨੇ ਜੋ ਗਹਿਣੇ ਪਾਏ ਹੋਏ ਸੀ, ਉਹ ਵੀ ਰਾਮਲੱਲਾ ਨੂੰ ਭੇਟ ਕਰ ਦਿੱਤੇ। ਔਰਤ ਦੀ ਸ਼ਰਧਾ ਦੀ ਲੋਕ ਕਾਫੀ ਤਾਰੀਫ ਕਰ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ, "ਤੇਰਾ ਤੁਝਕੋ ਅਰਪਣ ਕਾ ਲਾਗੇ ਮੇਰਾ।" ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਰਾਮਨੌਮੀ ਵਾਲੇ ਦਿਨ ਦੀ ਘਟਨਾ ਹੈ। ਦੱਸ ਦਈਏ ਕਿ ਰਾਮ ਮੰਦਿਰ ਨੂੰ 22 ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਸਿਰਫ ਇੱਕ ਮਹੀਨੇ ਵਿੱਚ 25 ਕਿਲੋ ਸੋਨਾ ਅਤੇ ਚਾਂਦੀ ਦੇ ਗਹਿਣਿਆਂ ਸਮੇਤ ਲਗਭਗ 25 ਕਰੋੜ ਰੁਪਏ ਦਾ ਦਾਨ ਮਿਲਿਆ ਸੀ। ਰਾਮ ਮੰਦਿਰ ਟਰਸਟ ਨੇ ਕਿਹਾ ਸੀ ਕਿ 25 ਕਰੋੜ ਰੁਪਏ ਦੀ ਰਾਸ਼ੀ 'ਚ ਮੰਦਿਰ ਟਰਸਟ ਦਫ਼ਤਰ 'ਚ ਜਮ੍ਹਾਂ ਚੈੱਕ, ਡਰਾਫਟ ਅਤੇ ਨਕਦੀ ਦੇ ਨਾਲ-ਨਾਲ ਦਾਨ ਬਕਸਿਆਂ 'ਚ ਜਮ੍ਹਾਂ ਰਾਸ਼ੀ ਵੀ ਸ਼ਾਮਲ ਹੈ। ਹਾਲਾਂਕਿ ਬੈਂਕ ਖਾਤਿਆਂ ਵਿੱਚ ਆਨਲਾਈਨ ਮੋਡ ਰਾਹੀਂ ਭੇਜੇ ਗਏ ਦਾਨ ਦੀ ਜਾਣਕਾਰੀ ਅਜੇ ਜਨਤਕ ਨਹੀਂ ਕੀਤੀ ਗਈ।